ਪਹਿਲਾਂ ਕਦੇ ਕੋਈ ਬਿਜਲੀ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਇਨਫਰਾਸਟ੍ਰਕਚਰ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਨੌਕਰੀਆਂ ਦੇਣ ਦੀ ਗੱਲ ਕਰਦਾ ਸੀ? ਅੱਜ ਵੀ ਸਵੇਰੇ, ਅੱਜ ਚੰਡੀਗੜ੍ਹ, ਅੱਜ ਲਗਭਗ ਸਤਾਰਾਂ ਸੌ ਛੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਤੇ ਸਬ ਇੰਸਪੈਕਟਰ ਮੁੰਡੇ ਕੁੜੀਆਂ ਦੀ ਭਰਤੀ ਤੇ ਨਿਯੁਕਤੀ ਪੱਤਰ ਦੇ ਕੇ ਆਏ ਆ ਅੱਜ ਵੀ। ਤੇ ਅੱਜ ਵਾਲਾ ਸਮੇਤ ਪਾ ਕੇ ਅੜਤਾਲੀ ਹਜ਼ਾਰ ਤੋਂ ਉੱਪਰ ਹੋ ਗਿਆ, ਅੜਤਾਲੀ ਹਜ਼ਾਰ ਤੋਂ ਉੱਪਰ। ਸੋ ਵੀਰੋ, ਇਹ ਕੰਮਾਂ ਦੀ ਰਾਜਨੀਤੀ ਜਿਹੜੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਸਿਖਾਈ ਹੈ। ਤੇ ਆਓ ਆਪਾਂ ਇਕੱਠੇ ਹੋ ਕੇ ਏਕਾ ਕਰਕੇ, ਢਾਈ ਸਾਲ ਸਰਕਾਰ ਆਪਣੀ ਹੈ, ਜਿਸ ਤਰ੍ਹਾਂ ਮੀਤ ਨੇ ਕਿਹਾ ਆਪਾਂ ਡਬਲ ਕਰ ਦਿਆਂਗੇ ਸ਼ਿਫਟ। ਉਹ ਕਹਿੰਦੇ ਜੇ ਆਪਾਂ ਨੂੰ ਲੱਗੇ ਵੀ ਵੀ ਅੱਗੇ ਮੀਂਹ ਆਉਣ ਵਾਲਾ ਦੋ ਚਾਰ ਦਿਨਾਂ ਨੂੰ, ਕਿਤੇ ਲੈਂਟਰ ਨਾ ਰਹਿ ਜੇ, ਆਪਾਂ ਮਿਸਤਰੀ ਦੋ ਵਧਾ ਦਿੰਨੇ ਆ ਵੀ ਚੱਲ ਲੈਂਟਰ ਤੱਕ ਤਾਂ ਲੈ ਕੇ ਜਾਓ ਕੇਰਾਂ, ਮੀਂਹ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ। ਤੇ ਜੇ ਹੁਣ ਢਾਈ ਸਾਲ ਆਪਣੇ ਇਸ ਟੈਨਿਓਰ ਦੇ ਪਏ ਨੇ, ਅੱਗੇ ਚੰਗੇ ਕੰਮ ਕਰਾਂਗੇ, ਅਗਲਾ ਵਾਰੀ ਵੀ ਦਿਓਗੇ ਤਾਂ ਬਰਨਾਲਾ, ਬਰਨਾਲੇ ਦੇ ਪਿੰਡ, ਮੈਂ ਇਹਦਾ ਮੇਰੇ ਆਪਣੇ ਪਿੰਡ ਨੇ ਇੱਥੇ ਤਾਂ ਬਰਨਾਲੇ ਤਾਂ ਕਾਲਜਾਂ ਕਾਲਜ ਵੇਲੇ ਤੋਂ ਅਸੀਂ ਆਉਂਦੇ ਆ ਇੱਥੇ, ਕਦੇ ਕਿਸੇ ਕਲਚਰ ਪ੍ਰੋਗਰਾਮ 'ਚ, ਕਦੇ ਕਿਤੇ, ਕਦੇ ਕਿਤੇ। ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਪਹਿਲੇ ਨੰਬਰ ਤੇ ਬਟਨ ਹੈ ਆਪਣਾ। ਸਵੇਰੇ ਸਵੇਰੇ ਵੀਹ ਤਰੀਕ ਨੂੰ ਨਹਾ ਧੋ ਕੇ ਤਿਆਰ ਹੋ ਕੇ ਪਹਿਲੇ ਨੰਬਰ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਐਂ ਮੁੜ ਆਇਓ। ਬਾਕੀ ਵਾਲੇ ਬਟਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਐਡੇ ਇਹਨਾਂ ਨੇ ਪਾਪ ਕੀਤੇ ਹੋਏ ਨੇ ਇਹਨਾਂ ਨੇ। ਸੋ ਇਸ ਕਰਕੇ ਹੁਣ ਅਸੀਂ ਗਿੱਦੜਬਾਹੇ ਜਾਵਾਂਗੇ, ਉੱਥੇ ਵੀ ਇਹੀ ਹਾਲ ਹੈ, ਚੱਬੇਵਾਲ ਵੀ ਇਹੀ ਹਾਲ ਹੈ, ਡੇਰਾ ਬਾਬਾ ਨਾਨਕ ਵੀ ਇਹੀ ਹਾਲ ਹੈ। ਲੋਕ ਕਹਿੰਦੇ ਸਾਡਾ ਇਹਨਾਂ ਤੋਂ ਖਹਿੜਾ ਛੁਡਾ ਦਿਓ ਬਸ, ਫਿਰ ਇਹਨਾਂ ਤੋਂ ਫੇਰ ਆ ਜਾਂਦੇ ਨੇ, ਕਹਿੰਦੇ ਤੀਜੇ ਤੀਜੇ ਕੁ ਮਹੀਨੇ ਫੇਰ ਆ ਜਾਂਦੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਝਾੜੂ ਇਸ ਵਾਰ ਜਿਹੜਾ ਬਰਨਾਲੇ ਫੇਰ ਚੱਲੂਗਾ ਔਰ ਵੱਡੀ ਜਿੱਤ ਹੋਊਗੀ। ਤੁਹਾਡੇ ਆਪਣੇ ਹਰਿੰਦਰ ਧਾਲੀਵਾਲ ਤੁਹਾਡਾ ਆਪਣਾ ਹੈ, ਤੁਹਾਡੇ ਆਪਣੇ ਪਿੰਡਾਂ ਦਾ ਰਹਿਣ ਵਾਲਾ ਹੈ, ਇਹਨੂੰ ਪਤਾ ਹੈ ਸਮੱਸਿਆਵਾਂ ਦਾ। ਉਹ ਤਾਂ ਹੁਣ ਦੂਜੇ ਦਾ ਪੰਚਕੂਲੇ ਚੰਡੀਗੜ੍ਹ ਵਾਲਾ, ਉਹਨੂੰ ਕਿੱਥੋਂ ਭਾਲਦੇ ਫਿਰੋਂਗੇ ਬਾਅਦ ਚ? ਉਹ ਤਾਂ ਇੱਕ ਵਾਰੀ ਤੁਹਾਡੇ ਨਾਲ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ, ਸ਼ੈਂਪੂ ਨਾਲ ਹੱਥ ਧੋਂਦੇ ਵੀ ਕਿਤੇ ਖੁਰਕ ਖਰਕ ਨਾ ਪੈ ਜੇ ਆਮ ਲੋਕਾਂ ਨਾਲ ਹੱਥ ਮਿਲ ਕੇ। ਉਹ ਆਪਣੇ ਕੰਮ ਦੇ ਨਹੀਂ ਹੈਗੇ। ਔਰ ਤਾਈਆਂ ਰਗੜਿਆ ਦੋ ਵਾਰੀ, ਉਹੀ ਗੱਲ ਹੈ ਨਾ। ਸੋ ਵੀਰੋ, ਇਹਨਾਂ ਨੂੰ ਬਣਾ ਕੇ ਭੇਜਿਆ ਸੀਗਾ, ਫੁੱਲਾਂ ਦੇ ਹਾਰ ਬਥੇਰੇ ਪਾਏ ਇਹਨਾਂ ਦੇ, ਕਾਬਲ ਹੀ ਹੈ ਨਹੀਂ, ਪਰ ਆਪਣੀਆਂ ਕਰਤੂਤਾਂ ਕਰਕੇ ਫਿਰਦੇ ਨੇ ਹੁਣ ਜਬਕਦੇ। ਵੀਰੋ, ਇਹਨਾਂ ਨੂੰ ਬਣਾਇਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ। ਉਹਨੇ ਕੀ ਕੀਤਾ? ਚੰਡੀਗੜ੍ਹ ਜਾ ਕੇ ਐਡੇ ਐਡੇ ਤਿਹਾੜ ਜੇਲ੍ਹ ਜੀ ਇਹਨਾਂ ਦੀਆਂ ਕੰਧਾਂ ਨੇ, ਉਹ ਐਡੇ ਐਡੇ ਦਰਵਾਜ਼ੇ ਨੇ, ਅੰਦਰੋਂ ਕੁੰਡੇ ਹੀ ਲਾ ਲਏ ਜਿੰਦੇ, ਤਿੰਨ ਚਾਰ ਜਾਣੇ ਲਾਉਂਦੇ ਟੀ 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 ਕਰਕੇ ਅੰਦਰੋਂ ਲਾ ਲਿਆ ਕੁੰਡਾ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਲੋਕ ਨੇੜੇ ਨਹੀਂ ਲੱਗਣ ਦਿੰਦੇ। ਪੌਣੇ ਪੰਜ ਸਾਲਾਂ ਬਾਅਦ ਨਾਲ ਦਿਆਂ ਨੇ ਦੱਸਿਆ, ਜਿਹੜੇ ਹੁੰਦੇ ਆਲੇ ਦੁਆਲੇ ਨਾਲ ਦੇ, ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ, ਹੁਣ ਫਿਰ ਬਾਹਰ ਜਾਣਾ ਪਊਗਾ, ਕੁੰਡਾ ਖੋਲ ਲਈਏ। ਕਹਿੰਦੇ ਚਲ ਖੋਲ ਲਓ। ਉਹ ਢੀ ਢੀ ਕਰਕੇ ਕੁੰਡਾ ਖੋਲਿਆ, ਕੁੰਡਾ ਤਾਂ ਖੁੱਲ ਗਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਇੰਨੇ ਜਿਹੇ ਥੱਲੇ ਆਰੀ ਨਾਲ ਦੇਖ ਲਓ ਵੱਢ ਕੇ। ਉਹ ਕਹਿੰਦੇ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ।
ਲੋਕ ਲਾ ਗਏ ਬਾਹਰੋਂ, ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ।
ਸੋ ਇਹਨਾਂ ਦੇ ਬਾਹਰੋਂ ਕੁੰਡੇ ਲੱਗੇ ਹੋਏ ਆ, ਹੁਣ ਨਹੀਂ ਇਹ ਨਿਕਲ ਸਕਦੇ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਵੀ ਕਰਦਾ ਇੱਕ, ਕਿਉਂਕਿ ਇਹ ਮੇਰਾ ਜ਼ਿਲ੍ਹਾ ਹੈ, ਇਹ ਮੇਰੀ ਕੰਸਟੀਚੁਐਂਸੀ ਹੈ, ਤੇ ਨਾਲ ਕੇਜਰੀਵਾਲ ਸਾਹਿਬ ਦਾ ਸਵਾਗਤ ਕਰਦੇ ਹਾਂ, ਤੁਹਾਡਾ ਵੀ ਇਕੱਲੇ ਇਕੱਲੇ ਕਦਮ ਚੱਲੇ ਦਾ ਸਵਾਗਤ ਕਰਦੇ ਹਾਂ।